ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਤੇ ਇਲਜ਼ਾਮ ਇਹ ਲੱਗਦਾ ਹੈ ਕਿ ਇਹ ਪ੍ਰਵਾਸੀਆਂ ਦੇ ਖਿਲਾਫ ਹੈ, ਇਹ ਨਫ਼ਰਤ ਕਰਦੇ ਆ ਪ੍ਰਵਾਸੀਆਂ ਨੂੰ। ਅਸੀਂ ਇਹ ਗੱਲ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਸਾਡੀ ਕਿਸੇ ਮਨੁੱਖਤਾ ਨਾਲ, ਕਿਸੇ ਇਨਸਾਨ ਨਾਲ ਕੋਈ ਨਫ਼ਰਤ, ਕੋਈ ਵੈਰ, ਕੋਈ ਵਿਰੋਧਤਾ ਨਹੀਂ ਆ। ਪੰਜਾਬ ਪੰਜਾਬੀਆਂ ਦਾ ਹੈ ਤੇ ਪੰਜਾਬੀਆਂ ਨੇ ਇਹ ਪੰਜਾਬ ਲੈਣ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਸਾਡੀ ਕੋਈ ਨਫ਼ਰਤ ਨਹੀਂ, ਕੋਈ ਕੰਮ ਕਰਨ ਆਵੇ ਜੀ ਸਦਕੇ ਆਵੇ, ਪਰ ਅਸੀਂ ਕਹਿੰਦੇ ਪਹਿਲ ਦੇ ਆਧਾਰ ਤੇ ਜਿਹੜਾ ਵੀ ਕੰਮ ਹੈ, ਰੁਜ਼ਗਾਰ ਹੈ, ਨੌਕਰੀਆਂ, ਉਹ ਸਾਡੇ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਸਾਡੇ ਮਜ਼ਦੂਰ ਭੁੱਖੇ ਮਰਦੇ ਆ, ਸਾਡੇ ਬੰਦਿਆਂ ਦਾ ਹੱਕ ਲਗਾਤਾਰ ਮਾਰਿਆ ਜਾ। ਆ ਮੇਰੇ ਕੋਲ ਸਾਰੇ ਉਹ ਪਲੰਦੇ ਪਏ ਆ, ਸਾਰੇ ਰਿਕਾਰਡ ਪਏ ਆ, ਪਿਛਲੇ ਪੰਦਰਾਂ ਸਾਲ ਦਾ ਰਿਕਾਰਡ ਹੈ, ਕਿਹੜੀਆਂ ਕਿਹੜੀਆਂ ਸਰਕਾਰਾਂ ਵੇਲੇ ਕਿਹੜੀਆਂ ਕਿਹੜੀਆਂ ਭਰਤੀਆਂ ਹੋਈਆਂ, ਪੋਸਟਾਂ ਨਿਕਲੀਆਂ ਤੇ ਕਿੰਨੇ ਕਿੰਨੇ ਬੰਦੇ ਬਾਹਰਲੇ ਸੂਬਿਆਂ ਤੋਂ ਆ ਕੇ ਪੰਜਾਬ ਦੇ ਵਿੱਚ ਭਰਤੀ ਹੋਏ ਆ। ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਕਰਤੀ ਚੰਡੀਗੜ੍ਹ ਦੇ ਵਿੱਚ। ਕਾਰਨ ਬੜਾ ਸਾਫ਼ ਹੈ, ਇਹਨਾਂ ਲੀਡਰਾਂ ਦੇ ਬਿਆਨ ਆਏ ਆ ਪਿੱਛੇ, ਤੁਸੀਂ ਸੁਣੇ ਹੋਣੇ ਆ, ਕਾਂਗਰਸੀਆਂ ਦੇ ਵੀ ਆਏ, ਦੂਜਿਆਂ ਤੀਜਿਆਂ ਦੇ, ਬੀਜੇਪੀ ਵਾਲਿਆਂ ਦੇ ਵੀ ਆਏ ਵੀ ਅਸੀਂ ਚੰਡੀਗੜ੍ਹ ਨੂੰ ਜੀ ਸਟੇਟ ਦਾ ਦਰਜਾ ਦੇਣਾ ਹੈ। ਹੁਣ ਚੰਡੀਗੜ੍ਹ ਤਕਰੀਬਨ ਤਕਰੀਬਨ ਪੰਜਾਬ ਕੋਲੋਂ ਖੋਹਿਆ ਜਾ ਚੁੱਕਿਆ ਹੈ। ਮੈਂ ਜਿਵੇਂ ਪਹਿਲਾਂ ਕਿਹਾ ਵੀ ਕੇਂਦਰ ਚਾਹੁੰਦਾ ਪੰਜਾਬ ਨੂੰ ਬਸਤੀ ਬਣਾ ਕੇ ਲੁੱਟਣਾ, ਆਪਣੀ ਕਲੋਨੀ ਬਣਾ ਕੇ ਲੁੱਟਣਾ, ਮਾਰਨਾ, ਦੱਬਣਾ, ਕੁੱਟਣਾ। ਉਹ ਅੱਗੇ ਪੰਜਾਬ ਵੱਲ ਗੱਲ ਵਧਣੀ ਹੈ, ਅੱਗੇ ਪੰਜਾਬ ਨੂੰ ਯੂਟੀ ਬਣਾਇਆ ਜਾਣਾ, ਪੰਜਾਬ ਦੇ ਵੀ ਟੋਟੇ ਕੀਤੇ ਜਾਣੇ। ਗੱਲ ਮੇਰੀ ਯਾਦ ਰੱਖਿਓ, ਇਹ ਗੱਲ ਵੱਧ ਚੁੱਕੀ ਹੈ ਉਧਰ ਨੂੰ। ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਮਲਾ ਪੰਜਾਬ ਦੇ ਹੱਕਾਂ ਤੇ ਹੋਇਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਹਾਲ ਤੱਕ ਇੱਕ ਬਿਆਨ ਤੱਕ ਨਹੀਂ ਆਇਆ। ਲੜਨਾ, ਸੰਘਰਸ਼ ਕਰਨਾ ਬਹੁਤ ਦੂਰ ਦੀ ਗੱਲ ਹੈ। ਸੰਘਰਸ਼ ਕਿਉਂ ਨਹੀਂ ਕਰ ਰਹੇ ਬਈ? ਬਿਗਲ ਕਿਉਂ ਨਹੀਂ ਵਜਾ ਰਹੇ ਵੀ ਆ ਜਾਓ, ਅਸੀਂ ਖੜੇ ਆ ਨਾਲ, ਲੋਕਾਂ ਨੂੰ ਅਪੀਲ ਕਰਾਂਗੇ। ਮੈਂ ਅਪੀਲ ਕਰਦਾ, ਮੈਂ ਕਹਿੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਲ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਹੈ। ਸਾਰੀਆਂ ਵਿਰੋਧੀ ਧਿਰਾਂ, ਸਾਰੀਆਂ ਸਿਆਸੀ ਪਾਰਟੀਆਂ ਸੱਦ ਕੇ ਲੋਕਾਂ ਨੂੰ ਸੱਦਾ ਦੇਣਾ ਚਾਹੀਦਾ ਹੈ ਵੀ ਆ ਚੰਡੀਗੜ੍ਹ ਭਰਾਵੋ ਖੋਹ ਕੇ ਲੈ ਚੱਲੇ, ਤੁਹਾਡੇ ਪਾਣੀ ਖੋਹ ਕੇ ਲੈ ਗਈ ਵਿਗੇ, ਤੁਹਾਡੇ ਪਾਣੀਆਂ ਜ਼ਹਿਰ ਵੀ ਪਾਤਾ। ਆ ਜਾਓ, ਇਹ ਲੜਾਈ ਸਮੁੱਚੇ ਪੰਜਾਬੀਆਂ ਦੀ ਹੈ। ਇੱਥੇ ਕੱਲਾ ਸਾਡਾ ਦੁੱਖ ਇਹ ਨਹੀਂ ਵੀ ਯੂਪੀ ਬਿਹਾਰ ਤੋਂ ਬੰਦੇ ਆ ਰਹੇ ਨੇ, ਹਿਮਾਚਲ ਤੋਂ ਬੰਦੇ ਆ ਰਹੇ ਨੇ। ਵੀ ਪੰਜਾਬ ਦੇ ਵਿੱਚ ਜਿਹੜੀਆਂ ਬਾਈ ਅਮਿਤੋਜ ਨੇ ਦੱਸੀਆਂ, ਚਾਹੇ ਉਹ ਜ਼ਮੀਨ ਲੈਣ ਦਾ ਹੈ, ਚਾਹੇ ਨੌਕਰੀਆਂ ਦੇ ਵਿੱਚ ਰਾਖਵੇਂ ਕਰਨ ਦੀ ਗੱਲ ਹੈ, ਚਾਹੇ ਉਹ ਵੋਟ ਬਣਾਉਣ ਦੀ ਗੱਲ ਹੈ ਜਾਂ ਡੋਮਿਸਾਈਲ ਜਾਂ ਬੋਨਾਫਾਈਡ ਦੀ ਗੱਲ ਹੈ, ਇਹ ਪੱਕੇ ਤੌਰ ਤੇ ਸਰਕਾਰ ਨੂੰ ਲਾਜ਼ਮੀ ਕਰਨੇ ਚਾਹੀਦੇ ਆ। ਇਹ ਸਾਰਿਆਂ ਲਈ ਸਿਰਦਰਦੀ ਹੈ ਵੀ ਆਮ ਆਦਮੀ ਪਾਰਟੀ ਵਾਲੇ ਖਤਮ ਹੋ ਗਏ ਜੀ ਤੇ ਅਸੀਂ ਗਾਂਹ ਸਰਕਾਰ ਬਣਾ ਲਾਂਗੇ ਜੀ, ਤੁਹਾਡੀ ਸਰਕਾਰ ਨਹੀਂ ਇੱਥੇ ਆਉਣੀ। ਅਗਲਿਆਂ ਨੇ ਪੰਜਾਬ ਨੂੰ ਤੋੜਨ ਦੀ ਸਕੀਮ ਬਣਾ ਲਈ, ਹੌਲੀ ਹੌਲੀ ਇੱਥੇ ਸਾਡੀ ਗਿਣਤੀ ਘਟਾ ਕੇ ਇਧਰਲਾ ਟੋਟਾ ਗੁਰਦਾਸਪੁਰ ਪਠਾਨਕੋਟ ਵਾਲਾ ਅੱਡ ਕਰ ਦੇਣਗੇ, ਯੂਟੀ ਬਣਾ ਦੇਣਗੇ, ਇਧਰਲਾ ਹਿੱਸਾ ਅੱਡ, ਵਿਚਾਲਾ ਅੱਡ ਕੱਢ ਦੇਣਗੇ। ਇਹ ਪੰਜਾਬ ਨਾਲ ਹੋਣਾ। ਮੇਰੀ ਗੱਲ ਤੇ ਦੇਖ ਲਓ ਜੋ ਹਾਲਾਤ ਪੰਜਾਬ ਦੇ ਬਣੇ ਹੋਏ। ਪੰਜਾਬ ਦੇ ਵਿੱਚ ਇਸ ਵੇਲੇ ਗੁੰਮਰਾਹ ਕਰਕੇ, ਪੰਜਾਬ 'ਚ ਲਾਲਚ ਦੇ ਕੇ, ਚਾਹੇ ਉਹ ਕੋਈ ਪੈਸੇ ਦਾ ਲਾਲਚ ਹੈ, ਚਾਹੇ ਘਰ ਬਣਾ ਕੇ ਦੇਣ, ਚਾਹੇ ਕੋਈ ਫੀਸਾਂ ਭਰਨ ਜਵਾਕਾਂ ਦੀਆਂ, ਚਾਹੇ ਕੋਈ ਇਲਾਜ ਕਰਾਉਣ, ਚਾਹੇ ਕੋਈ ਬਾਹਰ ਦਾ ਝਾਂਸਾ ਦੇਣ ਵੀ ਬਾਹਰ ਭੇਜ ਦਿਆਂਗੇ, ਇਸ ਤਰ੍ਹਾਂ ਦੇ ਲਾਲਚ ਦੇ ਕੇ ਤੇ ਗੁੰਮਰਾਹ ਕਰਕੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਈਸਾਈ ਬਣਾਇਆ ਗਿਆ। ਪਰ ਤੁਸੀਂ ਗੁੰਮਰਾਹ ਕਰਕੇ ਲਾਲਚ ਦੇ ਕੇ, ਇਹ ਗਰੀਬ ਬੰਦੇ ਨੂੰ, ਮਾਤੜਾ ਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਉਹ ਗੱਲ ਆ ਜਿਹਦੇ ਘਰੇ ਦਾਣੇ ਨਹੀਂ, ਅਗਲਾ ਕਹਿੰਦਾ ਯਾਰ ਮੈਂ ਉਹ ਰੱਬ ਨੇੜੇ ਕਸਮ ਨੇੜੇ, ਇੱਕ ਕਹਾਵਤ ਹੈ ਵੀ ਯਾਰ ਮੈਨੂੰ ਅੱਜ ਕੋਈ ਕਿਸੇ ਪਾਸੋਂ ਮਾੜਾ ਮੋਟਾ ਕੋਈ ਪੈਸਾ ਮਿਲਦਾ, ਕੋਈ ਮੇਰਾ ਘਰ ਬਣਾ ਕੇ ਦਿੰਦਾ, ਕੋਈ ਮੇਰੇ ਬੱਚੇ ਦੀ ਫੀਸ ਭਰਦਾ, ਤਾਂ ਮੈਂ ਉਧਰ ਨੂੰ ਹੋ ਜਾਣਾ। ਇਹ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ। ਜਾਂ ਸਿੱਖਾਂ ਦੀਆਂ ਮੈਂ ਕਹਿ ਲਾਂ ਸ਼੍ਰੋਮਣੀ ਕਮੇਟੀ ਆ, ਅਕਾਲ ਤਖਤ ਸਾਹਿਬ ਆ, ਉਹਨਾਂ ਨੂੰ ਇਸ ਬਾਰੇ ਗੰਭੀਰ ਹੋ ਕੇ ਸੋਚਣ ਦੀ ਲੋੜ ਹੈ ਕਿ ਪੰਜਾਬ ਨਾਲ ਇਸ ਵੇਲੇ ਇੱਕ ਪਾਸੇ ਨਹੀਂ, ਪੰਜਾਬ ਨੂੰ ਚਾਰ ਚੁਫੇਰੋਂ ਘੇਰ ਕੇ ਪੰਜਾਬ ਤੇ ਹਮਲੇ ਹੋ ਰਹੇ ਆ, ਪੰਜਾਬ ਨੂੰ ਚਾਰ ਚੁਫੇਰੋਂ ਬਰਬਾਦ ਕੀਤਾ ਜਾ ਰਿਹਾ।